ਕੁੜੀ ਇੱਥੇ ਕਿਉਂ ਛੱਡ ਕੇ ਗਈ ਆ?
ਉਦੋਂ ਦੇ ਤਾਂ ਰੋਂਦੇ ਫਿਰਦੇ ਆ, ਨਹੀਂ ਧੀ ਲਵੇ ਬੈਠਿਆ ਜਾਂਦਾ ਜੀ, ਧੀ ਕੋਲੇ ਬਹੁਤ ਔਖਾ ਬੈਠਣਾ। ਲਾ ਕੇ ਉਹਦਾ ਪ੍ਰਾਹੁਣਾ ਗੱਡੀ ਲੈ ਕੇ ਪਾਰ ਗਿਆ, ਫਿਰ ਕੁੜੀ ਨੇ ਬੈਠਣੀ ਜੀ, ਹੋਰ ਕੀ ਕਰੇ। ਤੁਹਾਡਾ ਭਲਾ ਹੋ ਜਾ, ਮਹਾ ਮੈਨੂੰ ਉਰੇ ਸੁੱਟ ਕੇ ਮਹਾ ਆ ਕੇ।
ਤੈਨੂੰ ਐਂ ਲਾ ਗਏ। ਮੁੰਡਾ ਨਹੀਂ ਰੱਖਦਾ ਮੁੰਡਾ?
ਨਾ ਜੀ ਨਾ, ਉਹ ਤਾਂ ਵਿਆਹ ਬੈਠਿਆ ਉਰੇ ਰੋਲ ਰਿਹਾ ਗੁਰਦੁਆਰਿਆਂ 'ਚ।
ਇੱਥੇ ਇੱਥੇ ਰਹਿਣਾ ਸਾਡੇ ਕੋਲੇ।
ਮੈਂ ਤਾਂ ਉਰੀ ਹਾਂ ਜੀ, ਮੈਂ ਕਿੱਥੇ ਜਾਣਾ, ਮਹਾਂਪੁਰਸ਼ੋ ਤੁਹਾਡੇ ਚਰਨਾਂ 'ਚ ਰਹੂੰਗਾ।
ਬਾਪੂ ਤਕੜਾ ਤਕੜਾ ਬਾਪੂ,
ਆਸਰਾ ਤੇਰਾ, ਤੇਰਾ ਆਸਰਾ ਪੁੱਤ, ਤੇਰੇ ਚਰਨਾਂ 'ਚ ਆਇਆ ਹੋਇਆ ਮੈਂ ਪੰਛੀ ਦਿੰਦਾ,
ਬਾਬਾ ਮਿਹਰ ਕਰੇ ਬਾਪੂ, ਬਾਬਾ ਮਿਹਰ ਕਰੇ।
ਤੁਹਾਡੀ ਕਿਰਪਾ ਚਾਹੀਦੀ ਹੈ ਪੁੱਤ।
ਕਿਹੜਾ ਪਿੰਡ ਆ?
ਮੇਰਾ ਮੇਰਾ ਪੁੱਤ ਤੁੱਲੇਵਾਲ ਪਿੰਡ ਹੈ, ਸਮਾਣੇ ਤੋਂ ਉਰਲੇ ਪਾਸੇ ਪੰਜ ਮੀਲ ਤੁੱਲੇਵਾਲ ਗੁਰਦੁਆਰਾ ਉੱਥੇ ਰਾੜਾ ਸਾਹਿਬ ਤੋਂ,
ਹੂੰ, ਜ਼ਿਲ੍ਹਾ ਕਿਹੜਾ ਪੈਂਦਾ? ਜ਼ਿਲ੍ਹਾ ਕਿਹੜਾ ਪੈਂਦਾ? ਜ਼ਿਲ੍ਹਾ ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਪਟਿਆਲਾ।
ਪਟਿਆਲਾ।
ਅੱਛਾ, ਮੈਂ ਰਹਿਣਾ ਜੀ ਕੁੜੀ ਕੋਲੇ ਪਟਿਆਲੇ।
ਅੱਛਾ। ਹੂੰ,
ਉਹ ਕੁੜੀ ਮੈਨੂੰ ਉਰੇ ਛੱਡ ਗਈ, ਹੁਣ ਤਾਂ ਐਂ ਵੀ ਉਰੇ ਤਾਂ ਬੇਪਰਵਾਹੀ ਹੈ। ਛੱਡ ਕੇ ਮੁੜ ਕੇ ਪ੍ਰਾਹੁਣੇ ਦਾ ਸੁਭਾਅ ਹੈ ਜਾਂ ਬਾਬਾ ਜੀ ਆਪਣੇ ਇੱਕੋ ਜਿਹਾ ਜਮਾਈ ਭਾਈ ਹੈ, ਉਹਦਾ ਸੁਭਾਅ ਥੋੜ੍ਹਾ ਜਿਹਾ ਕੌੜਾ, ਉਹ ਮੁੜ ਕੇ ਕੁੜੀ ਆਉਣ ਨਹੀਂ ਰਹੀ, ਫੋਨ ਵੀ ਨਹੀਂ ਕਰਨ ਦਿੰਦਾ।
ਉਹ ਇੱਥੇ ਕਾਹਤੋਂ ਛੱਡ ਕੇ ਗਈ ਕੁੜੀ?
ਹੈਂ ਜੀ,
ਕੁੜੀ ਇੱਥੇ ਕਿਉਂ ਛੱਡ ਕੇ ਗਈ ਆ?
ਉਹਨਾਂ ਦੀ ਬਾਖ ਵੀ ਦਿੱਤੀ ਜੀ ਇੱਥੇ, ਸਾਡੇ ਪਿੰਡ ਦਾ ਮੁੰਡਾ ਜ਼ਿਮੀਂਦਾਰਾਂ ਦਾ
ਕਿੱਥੇ?
ਤੁੱਲੇ ਵਾਲਾ, ਉਹਨੇ ਦੱਸਿਆ ਕੁੜੀ ਨੂੰ।
ਅੱਛਾ।
ਬਸ ਉਹ ਕਹਿੰਦੀ ਪਾਪਾ ਮੈਂ ਤਾਂ ਤੈਨੂੰ ਉੱਥੇ ਛੱਡ ਕੇ ਆਉਣੀ ਆ, ਉਰੇ ਇਹ ਮੈਨੂੰ ਤੰਗ ਕਰੀ ਜਾਂਦੇ ਨੇ ਸਾਰੇ, ਬਾਪ ਰੱਖ ਰੱਖਿਆ ਉੱਪਰ, ਬਾਪ ਰੱਖ ਰੱਖਿਆ ਉੱਪਰ।
ਹੂੰ,
ਮੈਂ ਛੱਡਿਆ ਭਾਈ ਜਿੱਥੇ ਜਾਊ। ਵੈਸੇ ਰਾੜਾ ਸਾਹਿਬ ਤੋਂ ਬਛਰੂ ਹਾਂ ਜੀ ਅਸੀਂ, ਅੰਮ੍ਰਿਤ ਛਕਿਆ, ਰਾੜਾ ਸਾਹਿਬ ਰਹਿੰਦੇ ਰਹੇ ਆ। ਰਾੜਾ ਸਾਹਿਬ ਮਹੀਨਾ ਮਹੀਨਾ ਵੀਹ ਵੀਹ ਦਿਨ ਉੱਥੇ ਰਿਹਾ ਮੈਂ।
ਬਾਪੂ ਹੋਰ ਬੱਚੇ ਕਿੰਨੇ ਆ?
ਮੇਰੇ ਜੀ ਮੁੰਡਾ ਤਾਂ ਇੱਕ ਹੈ ਜੀ, ਇੱਕ ਪੋਤਾ ਹੈ, ਕੁੜੀਆਂ ਤਿੰਨ ਨੇ, ਇਹ ਛੋਟੀ ਹੈ ਜਿਹਦੀ ਕੋਲ ਮੈਂ ਰਹਿੰਦਾ ਰਿਹਾ, ਬੜੀ ਜਾਖਲ ਹੈ, ਵਿਚਾਲਲੀ ਬਾਜੇ ਖਾਨੇ ਆ, ਉਹਨਾਂ ਕੋਲੇ ਜ਼ਮੀਨ ਜਮੂਨ ਹੈ, ਨੌ ਖਾਨੀ ਗਿਆਰਾਂ ਕਿੱਲੇ ਬਾਜੇ ਖਾਨੇ ਵਾਲਿਆਂ ਕੋਲੇ।
ਹੂੰ, ਤੇ ਮੁੰਡਾ
ਅੱਛਾ, ਸਾਡੇ ਕੋਲੇ ਸੀ, ਸਾਡੇ ਕੋਲ ਤਾਂ ਬਸ ਗਈ ਆਈ ਉਰੋਂ ਪਰ।
ਉਹ ਕੀ ਹੋ ਕਿੱਧਰ ਗਈ?
ਬਸ ਜੀ ਵਿਕ ਬੁੱਕ ਗਈ ਅਸੀਂ ਕਬੀਲਦਾਰੀ 'ਚ।
ਨਹੀਂ ਬਾਪੂ, ਕੋਈ ਨਸ਼ਾ ਕਰਦਾ ਸੀ ਤੂੰ?
ਨਾ ਸ਼ੁਰੂ ਤਾਂ ਨਹੀਂ ਕਰਿਆ ਮੈਂ ਨਸ਼ਾ, ਨਾ ਨਸ਼ੇ ਦੇ ਤਾਂ ਮੈਂ ਖਿਲਾਫ ਹਾਂ, ਨਸ਼ਾ ਤਾਂ ਦਾਲ ਫੁਲਕੇ ਦਾ।
ਹਾਂ, ਤੇ ਮੁੰਡਾ ਨਹੀਂ ਰੱਖਦਾ ਮੁੰਡਾ?
ਨਾ ਜੀ ਨਾ, ਉਹ ਤਾਂ ਬਾਹਰ ਰਹਿੰਦਾ, ਤੁਹਾਨੂੰ ਦੱਸਿਆ ਕੀਰਤਨ ਕਰਦਾ, ਢੋਲਕੀ ਬਾਜਾ, ਬਾਹਰਲੇ ਮੁਲਕ ਆ ਜਾਂਦਾ ਕਿਤੇ ਦੋ ਦਿਨ ਕਦੇ ਚਾਰ ਦਿਨ, ਫਿਰ ਵਗ ਜਾਂਦਾ, ਜਹਾਜ਼ਾਂ 'ਚ ਫਿਰੀ ਜਾਂਦਾ।
ਕਿੱਥੇ? ਕਿਹੜੇ ਮੁਲਕ?
ਐ ਨਹੀਂ ਜੀ ਮੈਨੂੰ ਪੱਕਾ ਪਤਾ ਮਹਾਂਪੁਰਸ਼ੋ ਵੀ ਕਿਹੜੇ ਮੁਲਕ ਜਾਂਦਾ ਉਹ। ਬਾਅਦ ਉਹਨਾਂ ਦਾ ਕੰਮ ਇਹੀ ਹੈ, ਬਾਜਾ ਢੋਲਕੀ ਕੀਰਤਨ ਕਰਨੇ। ਗਾਹਾਂ ਜਿਹੜੀ ਉਹ ਨੂੰਹ ਰਾਣੀ ਹੈ, ਉਹ ਵੀ ਨਾਲ ਕੀਰਤਨ ਕਰਦੀ ਆ ਬਦਲ ਬਦਲ ਕੇ। ਉਹ ਤਾਂ ਕੀਰਤਨ ਦੇ ਹਵਾਰੀ ਨੇ।
ਤੇ ਪੋਤਾ?
ਪੋਤਾ ਉਹਨਾਂ ਦੇ ਨਾਲ ਹੀ ਆ, ਪੋਤਾ ਮੇਰੇ ਖਿਆਲ ਜੀ ਉਹਨਾਂ ਨੇ, ਹਾਂ ਯਾਦ ਆ ਗਿਆ, ਪੋਤਾ ਤਾਂ ਜੀ ਗੱਡੀ ਚਲਾਉਂਦਾ ਹੈ। ਉਹਨੇ ਗੱਡੀ ਆਪਣੀ ਲੈ ਲਈ ਤੀ, ਹੁਣ ਉਹਦੇ ਕੋਲੇ ਖਾਨੀ ਚਾਰ ਨੇ ਗੱਡੀਆਂ, ਖਾਨੀ ਪੰਜ ਨੇ, ਖਾਨੀ ਤਿੰਨ ਨੇ, ਖਾਨੀ ਦੋ ਨੇ, waheguru ਜਾਣਦਾ।
ਕਿੱਥੇ?
ਬਾਹਰ ਜੀ,
ਕਿਹੜੇ ਦੇਸ਼?
ਇੰਗਲੈਂਡ।
ਇੰਗਲੈਂਡ।
ਹਾਂਜੀ। ਮੈਨੂੰ ਤਾਂ ਉਰੇ ਉਹ ਸਾਡੇ ਪਿੰਡ ਦਾ ਮੁੰਡਾ ਜ਼ਿਮੀਂਦਾਰ ਦਾ, ਉਹਨਾਂ ਨੇ ਉਹ ਪੜ੍ਹਦਾ ਪੁੜਦਾ ਰਹਿੰਦਾ, ਉਹਨੇ ਦੱਸ ਪਾਤੀ ਕੁੜੀ ਨੂੰ, ਮੈਨੂੰ ਉਰੇ ਛੱਡ ਗਈ। ਉਹ ਮੁੜ ਕੇ ਪ੍ਰਾਹੁਣੇ ਨੇ ਆਉਣੇ ਨਹੀਂ ਦਈ। ਅੱਜ ਮੇਰਾ ਖਿਆਲ ਹੈ ਪੰਦਰਾਂ ਦਿਨ ਹੋ ਗਏ ਖਾਨੀ।
ਫਿਰ ਉਹ ਛੱਡਣ ਗਈ, ਆ ਕੇ ਮਿਲ ਕੇ ਕਾਹਤੋਂ ਨਹੀਂ ਗਈ ਸਾਨੂੰ?
ਉਧਰ ਪ੍ਰਾਹੁਣੇ ਨੇ ਨਹੀਂ ਜੀ ਮਿਲਣ ਦਈ, ਤੁਹਾਨੂੰ ਮਿਲ ਕੇ ਜਾਂਦੀ ਉਹ ਕੁੜੀ।
ਹੂੰ।
ਅੱਛਾ, ਆਉਣ ਨਹੀਂ ਦਈ, ਨਹੀਂ ਤੁਹਾਨੂੰ ਮਿਲ ਕੇ ਜਾਂਦੀ ਜ਼ਰੂਰ। ਮੈਂ ਤਾਂ ਰੋਜ਼ ਇੰਚ
ਤੇ ਮੁੰਡਾ, ਮੁੰਡੇ ਨਾਲ ਗੱਲ ਨਹੀਂ ਹੁੰਦੀ ਤੇਰੀ ਮੁੰਡੇ ਨਾਲ?
ਨਾ ਜੀ ਨਾ, ਮੈਂ ਤਾਂ ਨਾ ਮੇਰੇ ਕੋਲੇ ਨੰਬਰ ਹੈ ਜੀ, ਨਾ ਮੈਂ ਉਹਦੇ ਨਾਲ ਗੱਲ ਕਰਾਂ।
ਉਹਦਾ ਨੰਬਰ ਹੈਗਾ? ਨੰਬਰ? ਕਿਉਂ?
ਨਾ ਜੀ ਨਾ ਨਾ, ਬਸ ਮੇਰਾ ਤਾਂ ਆਹ ਛੋਟੀ ਕੁੜੀ ਹੈ, ਇਹੀ ਪੁੱਤ ਹੈ, ਇਹੀ ਧੀ ਹੈ ਆਹ।
ਨਹੀਂ, ਉਹ ਤਾਂ ਕਿੰਨਾ ਵਧੀਆ ਕੰਮ ਕਰਦਾ, ਕੀਰਤਨ ਕਰਦਾ, ਉਹ ਤਾਂ ਚੰਗਾ ਬੰਦਾ ਨਹੀਂਗਾ।
ਬਸ ਮਹਾਂਪੁਰਸ਼ੋ ਚੁੱਪੇ ਠੀਕ ਹੈ, ਚੰਗਾ ਤਾਂ ਪਰਮੇਸ਼ਰ ਦਾ ਨਾਮ ਹੈ।
ਤੇ ਤੁਹਾਡੀ ਘਰ ਵਾਲੀ ਕਿੱਥੇ ਹੈ? ਘਰ ਵਾਲੀ
ਉਹਨੂੰ ਤਾਂ ਜੀ ਕਈ ਸਾਲ ਹੋ ਗਏ ਪਰਮੇਸ਼ਰ ਦੇ ਘਰੇ ਗਈ। ਉਦੋਂ ਦੇ ਤਾਂ ਰੁਲਦੇ ਫਿਰਦੇ ਨੇ, ਧੀ ਲਵੇ ਬੈਠਿਆ ਜਾਂਦਾ ਜੀ, ਧੀ ਕੋਲੇ ਬਹੁਤ ਔਖਾ ਬੈਠਣਾ। ਧੀ ਦੇ ਬਾਹਰ 'ਚ ਤਾਂ ਰੱਬ ਦੁਸ਼ਮਣ ਨੂੰ ਨਾ ਬਿਠਾਵੇ। ਮੈਂ ਉੱਥੇ ਮੇਰਾ ਹਾਲਾ ਮਹੀਨਾ ਡੇਢ ਮਹੀਨਾ ਰਹਿ ਗਿਆ ਕੁੜੀ ਕੋਲੇ। ਫਿਰ ਮੈਂ ਕਿਹਾ ਮਹਾਂ ਭੂਰੇ, ਹਾਂ ਪਾਪਾ, ਮਹਾਂ ਪੁੱਤ ਉਰੇ ਨਹੀਂ ਮੈਂ ਠੀਕ ਆ, ਜਮਾਈ ਦਾ ਪਤਾ ਲੱਗਿਆ, ਕੋੜ ਕੋੜ ਕਰਨ ਲੱਗ ਗਿਆ।
ਹੂੰ ਹੂੰ
ਅਸੀਂ ਉੱਤੇ ਰਹਿੰਦੇ ਤੇ ਉਹ ਹੇਠਾਂ ਰਹਿੰਦੀ। ਮਹਾਂ ਭੂਰੇ ਮੈਨੂੰ ਕੋਈ ਹੀਲਾ ਕਰ। ਕਹਿੰਦੀ ਕੋਈ ਨਾ ਪਾਪਾ, ਬਣ ਜੂਗਾ ਹੀਲਾ। ਬਸ ਉਹ ਪਿੰਡ ਵਾਲੇ ਮੁੰਡੇ ਨੂੰ, ਉਹ ਪੜ੍ਹਦਾ ਪੁੜਦਾ ਰਹਿੰਦਾ ਜ਼ਿਮੀਂਦਾਰਾਂ ਦਾ, ਮੈਂ ਛਿੰਬ ਅਸੀਂ ਛਿੰਬਿਆਂ ਨਾਮਦੇਵ ਬਰਾਦਰੀ। ਬਸ ਉੱਥੇ ਉਹਨੇ ਕਿਤੇ ਦੱਸਤਾ ਕੁੜੀ ਨੂੰ, ਕੱਚਾ ਨਾਂ ਭੂਰਾ, ਉਹ ਤਾਂ ਹਰਪ੍ਰੀਤ ਹੈ। ਉਹ ਦੱਸਿਆ ਹੈ ਮੈਨੂੰ, ਉਰੇ ਛੱਡ ਗਈ। ਉਦਣ ਜਿੱਦਣ ਛੱਡ ਕੇ ਗਈ ਹੈ, ਗੱਲ ਨਹੀਂ ਕਰਨ ਦਈ, ਗੱਡੀ 'ਚ ਬਿਠਾ ਕੇ ਪ੍ਰਾਹੁਣਾ ਪਾਰ ਗਿਆ ਲੈ ਕੇ।
ਤੈਨੂੰ ਇੱਥੇ ਲਾ ਗਿਆ,
ਜਾਓ ਤੁਹਾਡਾ ਭਲਾ ਹੋ ਜਾਏ। ਮਹਾ ਮੈਨੂੰ ਉਰੇ ਸਿੱਟ ਗਏ ਮਹਾ ਆ ਕੇ।
ਤੈਨੂੰ ਐਂ ਲਾ ਗਏ,
ਮੈਂ ਤਾਂ ਫਿਰ ਆਹ ਗੱਲ ਕਹੀ ਜੀ,
ਤੈਨੂੰ ਐਂ ਲਾ ਗਏ।
ਹਾਂ ਜੀ, ਮੈਨੂੰ ਲਾ ਕੇ ਬਸ ਲਾ ਕੇ ਉਹਦਾ ਪ੍ਰਾਹੁਣਾ ਗੱਡੀ ਲੈ ਕੇ ਪਾਰ ਗਿਆ। ਫਿਰ ਕੁੜੀ ਨੇ ਬੈਠਣੀ ਵੀ ਹੋਰ ਕੀ ਕਰੇ।
ਹੂੰ
ਅੱਛਾ, ਮੁੜ ਕੇ ਫੋਨ ਫਾਨ ਤਾਂ ਆਉਂਦਾ ਜਾਂਦਾ ਰਿਹਾ, ਕੁੜੀ ਦਾ ਫੋਨ ਨਹੀਂ ਆਇਆ, ਥੋੜ੍ਹੇ ਜਿਹੇ ਦਿਨ ਹੋ ਗਏ।
ਹੂੰ ਤੁਹਾਡਾ ਨਾਮ ਕੀ ਆ?
ਉਹ ਪੁੱਛਦੀ ਆ। ਹਾਂਜੀ, ਨੱਥਾ ਸਿੰਘ ਜੀ, ਨੌ ਪਰਮੇਸ਼ਰ ਦਾ,
ਤੁਹਾਡਾ ਨਾਮ? ਨੱਥਾ, ਨੱਥਾ ਸਿੰਘ। ਬਾਪ ਦਾ ਨਾਮ?
ਇੰਦਰ ਸਿੰਘ।
ਇੰਦਰ ਸਿੰਘ।
ਦਾਦੇ ਦਾ ਗੁਲਾਬ ਸਿੰਘ।
ਗੁਲਾਬ ਸਿੰਘ।
ਹਾਂਜੀ, ਦਾਦੇ ਤੱਕ ਜਾਣ ਜਾਂ ਗਾਹਾਂ ਨਹੀਂ।
ਹੂੰ।
ਹਾਂ, ਗਾਹਾਂ ਵੀ ਹੈਗਾ ਜੀ, ਪੜਦਾਦੇ ਦਾ ਨਾਮ ਈਸਰ ਸਿੰਘ।
ਈਸ਼ਰ ਸਿੰਘ।
ਖਾਨਦਾਨ ਤੁਹਾਡੇ ਪੈਰਾਂ ਪਿੱਛੇ ਸਾਡਾ ਬਹੁਤ ਵਧੀਆ ਬਾਬਾ ਜੀ।
ਹੂੰ।
ਪਿੰਡ 'ਚ ਬਹੁਤ ਸਤਿਕਾਰ ਇੱਜ਼ਤ ਹੈ, ਥੋੜੀ ਨਹੀਂ, ਜਿੰਨੀ ਕਹਦੇ ਥੋੜੀ ਹੈ।
ਹੂੰ। ਪਿੰਡ ਕਿਹੜਾ?
ਇੱਜ਼ਤ ਕਹੇ ਤੁੱਲੇਵਾਲ ਜੀ।
ਤੁੱਲੇਵਾਲ।
ਜਦ ਅਸੀਂ ਸਮਾਣੇ ਨੂੰ ਜਾਂਦੇ ਹਾਂ ਜੀ, ਪੰਜ ਮੀਲ ਰਹਿ ਜਾਂਦਾ ਅੱਡੇ ਤੇ।
ਹੂੰ।
ਰਾੜਾ ਸਾਹਿਬ ਤੋਂ ਗਿਆ ਹੈ ਸਿੰਘ, ਭੋਰਾ ਸਾਹਿਬ ਦੇ ਸਾਹਮਣੇ ਕਮਰਾ ਹੁੰਦਾ ਸੀ, ਉਹਨੇ ਉੱਥੇ ਜੁਗਾੜ ਲਾਇਆ। ਰਣਜੋਤ ਸਿੰਘ ਆ ਉਹਦਾ ਨਾਂ ਬਾਬੇ ਦਾ। ਮੈਨੂੰ ਕਹਿੰਦੇ ਉਰੇ ਰਹਿ ਜਾ, ਮਹਾ ਮੈਂ ਨਹੀਂ ਰਹਿਣਾ ਹਾਲੇ, ਪਿੰਡ ਦਾ ਕੰਮ ਕੰਮ ਹੈ, ਐਵੇਂ ਮੈਂ ਧੀ ਨੂੰ ਮਿਹਣਾ ਲਵਾਵਾਂ ਵੀ ਆਹ ਬੈਠਿਆ ਉਰੇ ਰੋਵੇ ਹੈ ਗੁਰਦੁਆਰਿਆਂ 'ਚ।
ਇੱਥੇ ਇੱਥੇ ਰਹਿਣਾ ਸਾਡੇ ਕੋਲੇ।
ਮੈਂ ਤਾਂ ਉਰੀ ਹਾਂ ਜੀ, ਮੈਂ ਕਿੱਥੇ ਜਾਣਾ, ਮਹਾਂਪੁਰਸ਼ੋ ਤੁਹਾਡੇ ਚਰਨਾਂ 'ਚ ਰਹੂੰਗਾ।
ਬਹਿ ਜਾ, ਬਹਿ ਜਾ।
ਕਰ ਲੈਣ ਦਿਓ ਸਤਿਕਾਰ ਮੈਨੂੰ, ਨਾ ਹਟਾਓ ਨਾ ਮੈਨੂੰ ਮਹਾਂਪੁਰਸ਼ੋ, ਹਟਾਓ ਨਾ, ਮੇਰਾ ਮਨ ਬੇ ਵਿਚਰ ਆਹੋ।
ਨਹੀਂ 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 ਨਹੀਂ, ਪਿਓ ਆ ਮੈਂ- ਨਹੀਂ ਨਹੀਂ, ਮੇਰਾ ਪਿਓ ਆ, ਮੇਰਾ ਪਿਓ ਨਾ, ਮੇਰਾ ਪਿਓ ਆ ਤੂੰ, ਮੇਰਾ ਬਾਪੂ ਆ ਤੂੰ, ਬਾਪੂ ਮੇਰਾ।
ਫਿਰ
ਨਹੀਂ, ਬਹਿ ਜਾ, ਬਹਿ ਜਾ, ਬਹਿ ਜਾ।
ਮੇਰੀ ਗੱਲ ਸੁਣ, ਗੋਡੇ ਨਹੀਂ ਮੁੜਦੇ, ਮੈਨੂੰ ਸਤਿਕਾਰ ਕਰ ਲੈਣ ਦਿਓ।
ਨਹੀਂ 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 ਬਾਪੂ, ਆਹ ਕੰਮ ਨਹੀਂ ਨਾ ਬਾਪੂ, ਫਿਰ ਮੈਂ ਪੈਰਾਂ 'ਚ ਬਹਿ ਜੂ ਤੇਰੇ, ਫਿਰ ਮੈਂ ਬੈਠੂੰਗਾ।
ਤੁਸੀਂ ਹੇਠਾਂ ਕਿਉਂ ਬੈਠ ਕੇ ਉਰੇ ਬੈਠੋ ਫਿਰ,
ਤੂੰ ਆਹ ਕੰਮ ਨਹੀਂ ਕਰਨਾ ਨਾ, ਇਹ ਕੰਮ ਨਹੀਂ ਕਰਨਾ।
ਮੇਰਾ ਸਾਹ ਨਹੀਂ ਟਿਕਦਾ, ਆਹ ਬੜੀ ਬਿਮਾਰੀ ਹੈ।
ਹਾਂ, ਕੋਈ ਨਾ, ਟਿਕ ਜੂਗਾ, ਬੈਠ।
ਇਹ ਮੇਰੀ ਇੱਛਾ, ਚਾਹੇ ਮੈਂ ਔਖਾ ਹੋ ਕੇ ਬਣਾਵਾਂ, ਮੈਨੂੰ ਕਸ਼ਹਿਰੇ ਮੈਂ ਤੁਹਾਨੂੰ ਬਣਾ ਕੇ ਦੇਣੇ ਨੇ,
ਚੱਲ ਬਾਪੂ, ਤੇਰੇ ਪਾਏ ਬਣਾਏ ਕਸ਼ਹਿਰੇ ਅਸੀਂ ਪਾਉਣ ਜੋਗੇ ਹੋ ਜਾਈਏ, ਅਰਦਾਸ ਕਰ ਬਸ। ਨਾ ਬਾਪੂ, ਆਹ ਕੰਮ ਨਹੀਂ ਕਰਨਾ।
ਕਸ਼ਹਿਰੇ ਇਹੋ ਜਿਹੇ ਦਊਂਗਾ ਬਣਾ ਕੇ, ਤੁਸੀਂ ਕਹੋਗੇ ਕਦੇ ਕਸ਼ਹਿਰੇ ਦੇਖੇ ਨਹੀਂ ਇਹੋ ਜਿਹੇ ਨਾਲੇ ਪਾਏ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਇੱਕ ਕਚਰੇ ਬਣ ਜਾਂਦੇ ਨੇ, ਇੱਕ ਪੂਰੇ ਰੇ ਬਣ ਜਾਂਦੇ ਨੇ, ਕੱਪੜਾ ਚਾਹੀਦਾ।
ਰੱਬ ਦੇ ਰੰਗ ਦੇ ਵਿੱਚ ਭਿੱਜੀ ਹੋਈ ਇੱਕ ਰੂਹ ਸਾਡੇ ਸੁਪਨਿਆਂ ਦੇ ਘਰ ਪਿਛਲੇ ਕਈ ਦਿਨਾਂ ਤੋਂ ਆਈ ਹੋਈ ਹੈ। ਕੈਂਪ ਚੱਲਦਾ ਸੀ ਪਹਿਲਾਂ ਗਿਆਰਾਂ ਗਿਆਰਾਂ ਤਰੀਕ ਨੂੰ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦਾ ਕੈਂਪ ਸੀ।
ਮੇਰੇ ਨਾਲ ਦਾ ਤਾਂ ਬਾਬਾ ਜੀ ਸਮਾਣੇ 'ਚ ਕੋਈ ਕੰਮ ਨਹੀਂ ਕਰਦਾ ਸੀ ਸਿਲਾਈ ਦਾ, ਪੈਂਟ ਸ਼ਰਟ ਸਪਾਰੀ ਸੂਟ ਹੁਣ ਨਹੀਂ ਬਣਦਾ, ਹੁਣ ਤਾਂ ਕੰਮ ਛੱਡਿਆ ਹੈ ਕਈ ਸਾਲ ਹੋ ਗਏ।
ਉਦਣ ਕੈਂਪ ਤੋਂ ਇੱਕ ਦਿਨ ਪਹਿਲਾਂ ਛੱਡ ਕੇ ਗਏ ਪੁੱਤ, ਕੈਂਪ ਵਾਲੇ ਦਿਨ ਹੀ। ਤੇ ਅਸੀਂ ਬਿਜੀ ਸੀ ਕੈਂਪ ਦੇ ਵਿੱਚ, ਸਾਰਾ
ਮੈਂ ਤਾਂ ਜਿੱਦਣ ਦਾ ਆਇਆ ਮਹਾਂਪੁਰਸ਼ੋ ਤੁਹਾਨੂੰ ਲੋਚ ਰਿਹਾ ਸੀ ਤੁਹਾਡੇ ਦਰਸ਼ਨ ਹੋਣ, ਇਹ ਮੁੰਡੇ ਨੂੰ ਲੋਚੀ ਜਾਂਦਾ ਸੀ, ਇਹ ਮੁੰਡੇ ਨੂੰ ਤੰਗ ਕਰੀ ਜਾਂਦਾ ਸੀ ਮੈਂ।
ਪਰਿਵਾਰ ਸਾਡਾ ਲੱਗਿਆ ਹੋਇਆ ਸੀ ਉਧਰ। ਜਦੋਂ ਜਦੋਂ ਰਸ਼ ਘਟਿਆ ਤਾਂ ਗਿਣਤੀ ਮਿਣਤੀ ਹੋਈ ਤਾਂ ਦੇਖਿਆ ਬਾਪੂ ਜੀ ਇੱਥੇ ਬੈਠੇ ਆ, ਤੇ ਬਾਪੂ ਜੀ ਤੋਂ ਪੁੱਛਿਆ ਤੇ ਬਾਪੂ ਜੀ ਨੇ ਦੱਸਿਆ ਵੀ ਮੇਰੀ ਕੁੜੀ ਤੇ ਜਵਾਈ ਮੈਨੂੰ ਇੱਥੇ ਲਾਹ ਕੇ ਚਲੇ ਗਏ। ਤੇ ਅੱਜ ਜੋ ਗੱਲਾਂ ਬਾਪੂ ਜੀ ਨੇ ਕੀਤੀਆਂ ਉਹ ਤੁਸੀਂ ਸਾਰੀਆਂ ਸੁਣ ਹੀ ਲਈਆਂ। ਅਸੀਂ ਇੱਥੇ ਨਾ ਤਾਂ ਬਾਪੂ ਦੇ ਧੀ ਪੁੱਤ ਤੇ ਨਾ ਬਾਪੂ ਦੇ ਜਵਾਈ ਨੂੰ, ਨਾ ਨੂੰਹ ਨੂੰ, ਨਾ ਪੋਤੇ ਨੂੰ, ਕਿਸੇ ਨੂੰ ਮਾੜਾ ਚੰਗਾ ਕਹਿਣ ਵਾਸਤੇ ਵੀਡੀਓ ਨਹੀਂ ਬਣਾ ਰਹੇ।
ਮੈਂ ਹੁਣ ਨਾ ਕਹੀਂ, ਮੈਂ ਹੁਣ ਨਹੀਂ ਜਾਂਦਾ, ਜਦ ਤੂੰ ਕਹੇਂਗਾ ਜਦੇ ਵਗ ਜੂ।
ਬਸ ਇੱਕ ਸੁਨੇਹਾ ਦੇ ਰਹੇ ਹਾਂ।
ਵੀ ਐਸੀਆਂ ਰੂਹਾਂ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕਿਰਤ ਕਮਾਈ ਕੱਢਤੀ ਤੇ ਸਾਰੀ ਜ਼ਿੰਦਗੀ ਬਾਪੂ ਦੱਸਦਾ ਕਛਹਿਰੇ ਸਿਉਂਦੇ ਰਹੇ, ਕੁੜਤੇ ਪਜਾਮੇ ਸਿਉਂਦੇ ਰਹੇ,
ਹਾਲ ਮੈਨੂੰ ਪੁੱਤ।
ਵੀਡੀਓ ਬਣਦੀ ਹੈ।
ਸਾਰੀ ਉਮਰ ਬਾਪੂ ਕਹਿੰਦਾ ਮੈਂ ਮਿਹਨਤ ਕੀਤੀ, ਬੱਚੇ ਪਾਲੇ, ਕੁੜੀਆਂ ਵਿਆਹੀਆਂ, ਤਿੰਨ ਕੁੜੀਆਂ ਬਾਪੂ ਦੱਸਦਾ ਚੰਗੇ ਘਰੀਂ ਵਿਆਹੀਆਂ ਹੋਈਆਂ, ਇੱਕ ਪੋਤਾ ਇੰਗਲੈਂਡ 'ਚ ਰਹਿੰਦਾ, ਪੋਤਾ ਵੀ ਇੰਗਲੈਂਡ 'ਚ ਆ, ਟਰੱਕ ਉਹਦੇ ਟਰਾਲੇ ਚੱਲਦੇ ਆ। ਪਰ ਅੱਜ ਬਾਪੂ ਬਜ਼ੁਰਗ ਆ ਜਿਹੜਾ, ਉਹ ਧੀਆਂ ਦੇ ਦਰ ਤੇ ਬੈਠਣ ਲਈ ਮਜਬੂਰ ਆ। ਤੇ ਬਾਪੂ ਕਹਿੰਦਾ ਧੀ ਦੇ ਦਰ ਤੇ ਬਹਿਣਾ ਮੈਨੂੰ ਚੰਗਾ ਨਹੀਂ ਲੱਗਦਾ, ਮੇਤੋਂ ਉਹ ਰੋਟੀ ਖਾਧੀ ਨਹੀਂ ਜਾਂਦੀ ਜਿਹੜੀ ਧੀ ਦੇ ਦਰ ਤੇ ਬੈਠ ਕੇ ਖਾਣੀ ਹੈ। ਤੇ ਫਿਰ ਕਿਸੇ ਨੇ ਦੱਸਿਆ ਵੀ ਮਨੁੱਖਤਾ ਦੀ ਸੇਵਾ ਤੇ ਛੱਡੇ ਆਉਨੇ ਆ, ਤੇ ਮੇਰਾ ਜਵਾਈ ਤੇ ਧੀ ਇੱਥੇ ਆਏ ਤੇ ਉਹਨਾਂ ਨੇ ਬਾਰੀ ਖੋਲ੍ਹੀ, ਮੈਨੂੰ ਉਤਾਰਤਾ। ਉਸ ਤੋਂ ਬਾਅਦ ਬਾਰੀ ਬੰਦ ਕਰਕੇ ਜਵਾਈ ਲੈ ਗਿਆ। ਧੀ ਤਾਂ ਮੇਰੀ ਬਹੁਤ ਚੰਗੀ ਆ, ਧੀ ਨੂੰ ਜਵਾਈ ਨੇ ਖੜਨ ਨਹੀਂ ਦਿੱਤਾ, ਧੀ ਨੇ ਜਵਾਈ ਨੂੰ ਜਵਾਈ ਨੂੰ ਜਵਾਈ ਨੇ ਧੀ ਨੂੰ ਆਉਣ ਵੀ ਨਹੀਂ ਦਿੱਤਾ ਇੱਥੇ, ਬਾਪੂ ਦੱਸਦਾ।
ਹੂੰ। ਵੇਟ ਕਰ ਲਾ, ਮਿਲੀ ਜਾਂਦੇ ਆ ਦੋ ਕੁ ਸਾਲਾਂ ਤੋਂ ਮਿਲਣਾ।
ਪਰ ਇਸ ਤਰ੍ਹਾਂ ਦੇ ਰੱਬ ਰੂਪੀ ਲੋਕਾਂ ਦੀ ਅਸੀਂ ਸੇਵਾ ਕਰ ਸਕੀਏ, ਸੰਭਾਲ ਕਰ ਸਕੀਏ, ਇਹਨਾਂ ਦੇ ਪੁੱਤ ਬਣ ਸਕੀਏ, ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼ਣ। ਅਸੀਂ ਬਾਪੂ ਜੀ ਨੂੰ supneya da ghar ਦੇ ਵਿੱਚ ਰੱਖਣ ਵਾਲੇ ਤਾਂ ਕੌਣ ਆ, ਸਾਡੀ ਕੀ ਔਕਾਤ ਆ ਵੀ ਅਸੀਂ ਐਸੀਆਂ ਰੂਹਾਂ ਨੂੰ ਇੱਥੇ ਰੱਖ ਸਕੀਏ। ਇਹਨਾਂ ਵਾਸਤੇ ਬਣਿਆ ਹੋਇਆ ਇਹ ਘਰ ਆ, ਇਹਨਾਂ ਦਾ ਘਰ ਆ। ਅਸੀਂ ਇਹਨਾਂ ਦੇ ਦਿੱਤੇ ਹੋਏ ਜਿਹੜੇ ਚਾਰ ਫੁਲਕੇ ਛਕਦੇ ਆ, ਉਹ ਇਹਨਾਂ ਬਾਪੂ ਬਜ਼ੁਰਗਾਂ ਦੀ, ਜਿਹੜਾ ਸਾਡੇ ਅੰਦਰ ਪਰਿਵਾਰ ਦੇ ਵਿੱਚ ਅੱਠ ਸੌ ਮੈਂਬਰ ਰਹਿੰਦੇ ਆ, ਉਹਨਾਂ ਦੀ ਦੇਣ ਆ। ਜਿਹੜਾ ਲੋਕਾਂ ਵੱਲੋਂ ਇੰਨਾ ਮਾਣ ਮਿਲਦਾ ਸਾਨੂੰ, ਲੋਕ ਸਤਿਕਾਰ ਕਰਦੇ ਆ, ਪਿਆਰ ਕਰਦੇ ਆ, ਉਹ ਵੀ ਇਹਨਾਂ ਸਾਰਿਆਂ ਦੀ ਦੇਣ ਆ। ਨਹੀਂ ਅਸੀਂ ਤਾਂ ਕਲਯੁਗੀ ਬੰਦੇ, ਚੋਰ ਉਚੱਕੇ, ਇੰਨੀ ਔਕਾਤ ਦੇ ਮਾਲਕ ਹੀ ਨਹੀਂ ਸੀ ਵੀ ਅਸੀਂ ਕਿਸੇ ਦੇ ਬਾਪ ਨੂੰ ਆਪਦੇ ਘਰੇ ਲਿਆ ਕੇ ਰੱਖੀਏ ਤੇ ਉਹਦੀ ਸੇਵਾ ਕਰੀਏ, ਉਹਨੂੰ ਰੋਟੀ ਵੀ ਛਕਾ ਸਕੀਏ, ਪ੍ਰਸ਼ਾਦਾ ਵੀ ਛਕਾ ਸਕੀਏ। ਸਾਡੀ ਤਾਂ ਇੰਨੀ ਵੀ ਔਕਾਤ ਨਹੀਂ ਸੀ। ਬਸ ਅਰਦਾਸ ਕਰਿਓ। ਬਾਪੂ ਆਪਣਾ ਨਾਂ ਨੱਥਾ ਸਿੰਘ ਦੱਸਦਾ ਤੇ ਬਾਪ ਦਾ ਨਾਂ ਇੰਦਰ ਸਿੰਘ ਦੱਸਦਾ ਤੇ ਦਾਦੇ ਦਾ ਨਾਂ ਈਸ਼ਰ ਸਿੰਘ ਦੱਸਦਾ। ਤੇ ਇਦਾਂ ਦੇ ਲੋਕ ਜਿਹੜੇ ਇੰਨੀਆਂ ਕੁਰਬਾਨੀਆਂ ਦੇ ਕੇ ਇਸ ਪੰਜਾਬ ਲਈ, ਇਸ ਖਿੱਤੇ ਲਈ ਖੂਨ ਡੋਲਿਆ, ਜਿਨ੍ਹਾਂ ਨੇ ਖੂਨ ਪਸੀਨਾ ਡੋਲਿਆ, ਅੱਜ ਰੁਲਣ ਲਈ ਮਜਬੂਰ ਨੇ। ਇਹਦੇ ਪਿੱਛੇ ਜ਼ਿੰਮੇਵਾਰ ਕੌਣ ਆ? ਜ਼ਿੰਮੇਵਾਰ ਇਕੱਲੇ ਧੀਆਂ ਪੁੱਤ ਨਹੀਂ ਹੈਗੇ, ਜ਼ਿੰਮੇਵਾਰ ਪੂਰਾ ਸਮਾਜ ਆ ਸਾਡਾ, ਪੂਰਾ ਰਿਸ਼ਤੇਦਾਰੀਆਂ ਦਾ ਕੁਨਬਾ ਵਾ। ਚਾਹੇ ਉਹ ਨਾਨਕਿਆਂ ਦਾਦਕਿਆਂ ਦੀ ਗੱਲ ਕਰ ਲਈਏ, ਚਾਹੇ ਉਹ ਭੈਣ ਭਰਾਵਾਂ ਦੀ ਗੱਲ ਕਰ ਲਈਏ, ਚਾਹੇ ਉਹ ਕੁੜਮਾਂ ਦੀ ਗੱਲ ਕਰ ਲਈਏ, ਚਾਹੇ ਉਹ ਸਹੁਰਿਆਂ ਦੀ ਗੱਲ ਕਰ ਲਈਏ, ਹਰ ਇੱਕ ਰਿਸ਼ਤਾ ਅੱਜ ਆਪਣੇ ਆਪ ਦੇ ਵਿੱਚ ਮੁਨਕਰ ਹੋਈ ਜਾਂਦਾ। ਬਾਪੂ ਜੀ ਦੀ ਗੱਲਬਾਤ ਸੁਣ ਕੇ ਮਨ ਬਹੁਤ ਦੁਖੀ ਵੀ ਹੋਇਆ, ਪਰ ਹੁਣ ਇਦਾਂ ਗੁੱਸਾ ਵੀ ਨਹੀਂ ਆਉਂਦਾ। ਅੱਗੇ ਬੜੀ ਨਾਰਾਜ਼ਗੀ ਹੁੰਦੀ ਸੀ, ਬਾਪੂ ਦੇ ਪੁੱਤ ਨੇ ਐਂ ਕਿਉਂ ਨਹੀਂ ਕੀਤਾ, ਬਾਪੂ ਦੀ ਧੀ ਕਿਉਂ ਛੱਡ ਗਈ, ਉਹਨਾਂ ਨੂੰ ਫੋਨ ਲਾਓ, ਉਹਨਾਂ ਨੂੰ ਪੁੱਛੀਏ। ਨਹੀਂ, ਜੋ ਕਰ ਗਏ ਉਹ ਉਹਨਾਂ ਦੇ ਕਰਮ ਸੀ, ਜੋ ਸਾਡੇ ਕਰਮ ਆ ਉਹ ਅਸੀਂ ਪੂਰੇ ਕਰਾਂਗੇ ਆਪਣੇ। ਸਾਡੇ ਇਸ ਬਾਪੂ ਨਾਲ ਜੇ ਕੋਈ ਰਿਸ਼ਤੇ ਹੈਗੇ ਨੇ ਜਾਂ ਸਾਡੇ ਕਰਮਾਂ 'ਚ ਇਸ ਪਿਓ ਦੀ ਸੇਵਾ ਲਿਖੀ ਆ ਤੇ ਅਸੀਂ ਉਹ ਜ਼ਰੂਰ ਕਰਾਂਗੇ। ਕਰਿਓ ਅਰਦਾਸ ਬਾਪੂ ਨੱਥਾ ਸਿੰਘ ਵਾਸਤੇ, ਸਰਦਾਰ ਇੰਦਰ ਸਿੰਘ ਦੇ ਪੁੱਤ ਵਾਸਤੇ, ਵੀ ਜਿੰਨਾ ਵੀ ਸਮਾਂ ਬਾਪੂ ਦਾ ਹੈ ਇੱਥੇ ਸੁਪਨਿਆਂ ਦੇ ਘਰ ਵਿੱਚ ਮਾਣ ਸਤਿਕਾਰ ਤੇ ਇੱਜ਼ਤ ਨਾਲ ਭਰਿਆ ਹੋਇਆ ਬਤੀਤ ਹੋਵੇ, ਤੰਦਰੁਸਤੀ ਭਰਿਆ ਬਤੀਤ ਹੋਵੇ।
ਦੂਜੀ ਲਾਈਟ।
Waheguru ਜੀ ਕਾ ਖਾਲਸਾ, waheguru ਜੀ।
ਬਾਹਰ।